ਸਾਹਿਬ ਜੀ, ਉਹ ਚੌਕੀਦਾਰ ਨੂੰ ਫੋਨ ਲਾਇਆ ਸੀ ਸਰ ਮੈਂ।
ਹਾਂ, ਆ ਗਏ ਦੱਲੂ ਵਾਲਾ।
ਹਾਂਜੀ, ਦੱਲੂ ਵਾਲੇ ਪਾਪਾ ਪਹੁੰਚ ਕੇ ਚੌਕੀਦਾਰ ਨੂੰ ਲਾਇਆ ਸੀ, ਉਹ ਕਹਿੰਦੇ ਵੀ ਸਰ ਮੈਂ ਬਾਹਰ ਆ ਉਹ।
ਚੌਕੀਦਾਰ ਨੂੰ ਮੈਂ ਇੱਥੋਂ ਹੋਰ ਕੀ ਪਿੰਡ ਚੱਕ ਲਾ ਆ।
ਹਾਂਜੀ ਸਰ, ਇਹ ਬੰਦੇ ਹਾਂਜੀ, ਹਾਂਜੀ, ਆਹ ਮੁੰਡੇ ਹਾਂਜੀ ਹਾਂਜੀ, ਇਹਨਾਂ ਨੂੰ ਪੁੱਛ ਲਓ ਮਾੜੀ, ਸਾਈਡ ਤੇ ਲਾ ਲਓ ਸਰ ਜੀ ਗੱਡੀ।
ਮੁੰਡੇ ਆ ਮੁੰਡੇ ਬਥੇਰੇ ਫਿਰਦੇ ਇੱਥੇ।
ਉਰੇ ਸੱਦ ਲਓ ਜੀ, ਮੁੰਡੇ ਨੂੰ ਸੱਦ ਲਓ।
ਕਰਦੇ ਦੋ ਮੁੰਡੇ। ਹਾਂ, ਆਓ। ਹਾਂ ਬਈ।
ਹਾਂਜੀ।
ਆਓ ਆਪਣਾ ਬੈਠੋ ਵਿੱਚ।
ਕੀ ਗੱਲ ਜੀ?
ਗੱਲ ਕੀ ਆ, ਤੁਹਾਨੂੰ ਪੁੱਛਦੇ ਆ, ਘਰ ਪੁੱਛਣਾ ਕਿਸੇ ਦਾ।
ਦੱਸੋ ਜੀ, ਕਿਹਦਾ ਘਰ ਜੀ?
ਦਬੜੂ ਘੁਸ ਕੇ ਘਰੇ ਜਾਣਾ ਬਿੱਲੇ।
ਦਬੜੂ ਦਾ ਘਰ ਇੱਥੇ ਹੀ ਆ, ਗੁਰਦੁਆਰਾ ਸਾਹਿਬ ਕੋਲੇ।
ਆਇਆ ਬਿੱਲੂ ਆਇਆ। ਦੱਸੀ ਕਰਾ ਕਿੱਥੇ ਕਮੜਾ ਆ?
ਆਹੀ ਆ ਜੀ, ਆਹ ਨਾਲ ਹੀ ਆ ਤੇ ਆਹੀ ਬਸ ਆਹ ਗੇਟ ਵਾਲਾ ਜੀ।
ਆਹ ਗੇਟ ਵਾਲੀ ਆ?
ਹਾਂਜੀ ਹਾਂਜੀ।
ਸਾਹਿਬ ਜੀ, ਇੱਥੇ ਲਾ ਲਓ ਸਾਈਡ ਤੇ ਗੱਡੀ।
ਦੇਖੋ ਦੇਖੋ।
ਇਹ ਦਬੜੂ ਦਾ ਘਰ ਇਹੀ ਆ?
ਹਾਂਜੀ ਬਾਈ, ਆ ਹੀ ਆ।
ਠੀਕ ਹੈ ਜੀ। ਸਾਹਿਬ ਜੀ, ਆਇਓ ਬਾਹਰ ਜੀ ਫਿਰ। ਆਇਓ ਦਬੜੂ ਦੇ ਘਰ ਜੀ।
ਸਮਾਨ ਵੇਖੋ ਕਿੱਥੇ ਪਿਆ।
ਠੀਕ ਹੈ ਸਰ।
ਮੁੜ ਕੇ ਤੁਹਾਨੂੰ ਲੁਕੋ ਦੇਣਾ ਬੰਦੇ ਨੇ। ਚੱਕੋ ਚੱਕੋ। ਭਾਂਡੇ ਕਿੱਥੇ ਤੁਹਾਡੇ?
ਕਿਹੜੇ ਭਾਂਡੇ?
ਭਾਂਡੇ, ਦਾਰੂ ਕੱਢਦੇ ਆ ਤੁਸੀਂ?
ਕਿਹੜੀ ਦਾਰੂ?
ਦਾਰੂ ਪੀਣ ਵਾਲੀ ਹੋਰ ਕਿ ਦੇਸੀ ਲੋਕ ਮਾਰਤੇ ਤੇ ਤੁਸੀਂ ਪਿਆ ਪਿਆ।
ਕਿੱਥੇ ਮਾਰਤੇ ਓਏ?
ਦਾਰੂ ਭਾਂਡੇ ਵੇਖੋ ਕਿੱਥੇ ਆ ਦਾਰੂ ਵਾਲਾ? ਸਾਰਾ ਦਸ ਭਾਂਡੇ ਕਿੱਥੇ ਆ?
ਢੋਲਣਾ ਮਾਰੂ।
ਉਹ ਸਾਹਿਬ ਜੀ, ਲਗਾ ਲਓ ਗੱਡੀ।
ਭਾਂਡੇ ਕਿੱਥੇ ਤੁਹਾਡੇ?
ਭਾਂਡੇ ਆ ਕੀ ਬਈ?
ਇਹ ਭਾਂਡੇ ਨਹੀਂ।
ਆ ਤੋਤਰੇ ਵਾਲੇ ਭਾਂਡੇ ਆ।
ਭਾਂਡੇ ਦੱਸੋ, ਭਾਂਡੇ ਕਿੱਥੇ ਆ?
ਤੋਤਰੇ ਵਾਲੇ ਭਾਂਡੇ।
ਬਟਲੀ।
ਬਦਲੀ।
ਬਠਲੀ ਕਿੱਥੇ ਆ? ਬਠਲੀ ਦੱਸ।
ਬੱਚੀ ਆਵੇ ਹਰਾ ਨੂੰ ਕੱਢਣਾ।
ਇਹ ਨਹੀਂ ਬਠਲੀ, ਦੂਜੀ ਬਠਲੀ ਦੱਸ।
ਬਦਲੀ ਹੁੰਦੀ ਆ, ਬਦਲੀ ਆ।
ਦਾਰੂ ਵਾਲੀ ਬਠਲੀ ਦੱਸ ਕਿੱਥੇ ਆ?
ਦਾਰੂ ਵਾਲੀ ਬਦਲੀ ਕਿ ਆਹ ਹੀ ਬਦਲੀ ਆ?
ਉਹ ਭਰਾਵਾ, ਦਾਰੂ ਵਾਲੀ ਬਠਲੀ ਦੱਸ ਕਿੱਥੇ ਆ?
ਫਿਰ ਤੁਮਾਰੂ ਥੋੜਾ
ਸਾਲੀ ਲੈ ਕੇ ਥਾਣੇ ਨੂੰ।
ਐਵੇਂ ਐਵੇਂ ਲੋਟ ਨੇ ਉੱਥੇ ਉੱਥੇ
ਥਾਣੇ ਲੈ ਕੇ ਚਲੋ ਜੀ ਇਹਨੂੰ। ਫੜੋ ਇੱਥੇ।
ਢੋਤਣਾ ਚੱਤ ਤੂੰ।
ਥਾਣੇ ਥਾਣੇ ਥਾਣੇ।
ਨਹੀਂ ਜਾਣਾ ਮੈਂ।
ਬੰਦਿਆਂ ਨੂੰ ਤੁਰ ਪਾ ਡਾਂਗਾ ਕਰੇਗਾ ਤੁਹਾਡਾ ਇਹ।
ਢੋਤਣਾ ਫੜਨਾ।
ਤੈਨੂੰ ਮੈਂ ਦੱਸਾਂ ਓਏ।
ਚਲੋ ਸਾਹਿਬ ਜੀ, ਰਹਿਣ ਦੋ, ਕੋਈ ਨੀ, ਮੈਂ ਆਪ ਹੀ ਲੈ ਚੱਲਦਾ ਜੀ।
ਇਹਨੂੰ ਲੈ ਕੇ ਚੱਲ ਇਹਨੂੰ ਥਾਣੇ ਛੱਡ।
ਫਲਾ ਲਿਆ।
ਛੱਡ ਇਹਨੂੰ।
ਫਲਾ ਲਿਆ। ਤੂੰ ਤੇ ਨਾ ਲਗਾ ਦੇ, ਤੈਨੂੰ ਢੋਣਾ ਤਾਂ ਹੈ ਨਹੀਂ, ਤੂੰ ਤੇ ਲੈ ਲਾ।
ਹੋਰ ਨਾ ਕਿਤੇ ਕੋ ਕਰ ਦੇਣ ਕਿਤੇ।
ਸਾਹਿਬ ਜੀ, ਪਹਿਲੀ ਵਾਰ ਬੰਦੇ ਮਿਲੇ ਆਪਾਂ ਨੂੰ ਇਦਾਂ ਦੇ।
ਇਹਨਾਂ ਨੂੰ ਬਣਾਉਂਦੇ ਬੰਦੇ ਜਾ ਕੇ ਥਾਣੇ, ਕੋਈ ਨਹੀਂ।
ਸਾਹਿਬ ਜੀ, ਸੈੱਟ ਸੁੱਟ ਹੋ ਕੇ ਚੰਗੀ ਫੇਰ।
ਇਹ ਨਾ, ਨਹੀਂ ਨਹੀਂ, ਇਹ ਸਾਲੇ ਇਹਦਾ ਗੈਂਗ ਥੋੜਾ ਵੱਡਾ ਇਹਨਾਂ ਦਾ।
ਹਾਂਜੀ।
ਇਹ ਫੜ ਲੈਣਾ ਆਪਾਂ।
ਹਾਂਜੀ।
ਆਪਣਾ ਹੋਰ ਵੀ, ਆਪਾਂ ਹੋਰ ਵੀ ਹੱਥ ਲੱਗਣਗੇ।
ਹਾਂਜੀ।
ਇਹਨਾਂ ਬਣਾਉਣੇ ਬੰਦੇ, ਕੋਈ ਨਹੀਂ। ਥਾਣੇ ਲੈ ਕੇ ਚੱਲ, ਉਹਦੇ ਚਾੜ ਪਤਾ ਇਹਨਾਂ ਦੇ।
ਸਾਹਿਬ ਜੀ, ਮੈਨੂੰ ਇੰਨਾ ਚੜਿਆ ਨਹੀਂ ਜਿਹੜਾ ਡਾਂਗ
ਥੋੜਾ ਕਰੜਾ ਕਰਕੇ
ਹਾਂ, ਪਤਾ ਤਾਂ ਆ ਆਪਣੇ ਦੇ।
ਹਾਂਜੀ, ਕਰਕੇ ਗੁੱਸਾ ਬਹੁਤ।
ਆਪਾਂ ਤਕੀਮ ਲਾਉਂਦੇ ਆ ਕੋਈ।
ਹਾਂਜੀ।
ਤੇ ਪਤਾ ਇਹ ਧਰਾਈ
ਪਤਾ ਧਰਾਈ ਦਾ ਤੇਰੀ ਇੱਥੇ ਤਕੀਮ ਲਾਉਣੀ ਆਪਾਂ ਆਪਾਂ ਲਾਹ ਚ ਤਕੀਮ ਲਾਉਣੀ ਆ।
ਤੈਨੂੰ ਪਤਾ, ਤੈਨੂੰ ਪਤਾ।
ਚੁੱਪ ਕਰਕੇ ਬਹਿ ਜਾਓ।
ਇਹਨਾਂ ਨੂੰ ਪਤਾ ਤਾਂ ਨਾ ਚਿੱਟੇ ਮਾਲ ਦੇ ਪਤਾ।
ਚੁੱਪ ਚੁੱਪ, ਬੋਲਣਾ ਬੋਲਣਾ।
ਉਹ ਨਾ ਜਾਵੇ ਇਹਨਾਂ ਨੂੰ।
ਸਾਹਿਬ ਜੀ, ਥੋੜਾ ਹਲਕਾ ਜਿਹਾ ਹੋਣਗੇ।
ਹੂੰ।
ਆਜੋ ਜੀ।
ਬਾਹਰ ਨੂੰ ਕਰਨਾ।
ਹੋਰ ਜੀ, ਠੰਡ ਚ ਕਰਕੇ ਬਾਹਲਾ ਹੁੰਦਾ ਜੀ।
ਚਲੋ। ਇਹ ਤਾਂ ਹੈ, ਚੱਲ ਚੱਲ ਕੇ ਮੈਂ ਹੋ ਜਾਂਦੇ।
ਆਪ ਤਾਂ ਲੋਟ ਕਰਦੀ ਹੈ ਆਪ ਸਾਡੇ ਵਾਲਾ।
ਆ ਜਾ ਤੇਰਾ। ਹੁਣ ਦੇਖੀ।
ਮੌਕਾ ਮਿਲ ਗਿਆ।
ਹੁਣ ਆਇਓ।
ਆ ਤਾਂ ਖੜ ਜਾ ਮਾੜਾ ਪਾਸੇ ਹੋ ਜਾ।
ਹੁਣ ਹੁਣ ਪਤਾ ਹੀ ਲਾ ਲਿਓ ਤੁਸੀਂ ਤਾਂ ਆਪਦੇ ਦੀ ਤਾਂ ਤੰਨੇ ਆ।
ਲਾ ਲਓ ਪਤਾ, ਪਤਾ ਭਾਂ ਦੇ ਪਤਾ ਇੱਥੇ ਉਹਦੇ ਤਾਂ ਖਾ ਪਾਉਂਦਾ, ਉਹ ਤੇ ਕਰਦਾ ਵੀ ਹਾਂ।
ਇਹਨਾਂ ਆ ਲਾ ਲਾ ਆ ਲਾ।
ਉਹ ਤਾਂ
ਬਹਿ ਤੇ ਬਹਿ ਤੇ ਬਹਿ ਤੇ।
ਸਾਡੇ ਵਾਲਾ।